ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਕਹਿੰਦੇ ਵੀ ਜ਼ਿੰਦਗੀ ਇੱਕ ਵਾਰ ਮਿਲੀ ਹੈ, ਵਾਰ-ਵਾਰ ਨਹੀਂ ਮਿਲਦੀ, ਹੈ ਨਾ। ਕੰਮ ਵੀ ਚਲੋ ਮੰਨਦੇ ਹਾਂ ਜ਼ਰੂਰੀ, ਜਿੱਦਾਂ ਮੈਂ ਪਹਿਲਾਂ ਵਾਲੇ ਬਲੌਗਾਂ 'ਚ ਵੀ ਕਈ ਵਾਰ ਗੱਲਾਂ ਕਰੀਆਂ, ਕੰਮ ਵੀ ਜ਼ਰੂਰੀ ਆ ਬਾਈ, ਕੰਮ ਵੀ ਸਾਰਿਆਂ ਵਾਸਤੇ ਜ਼ਰੂਰੀ ਆ, ਕਰਨਾ ਚਾਹੀਦਾ ਕੰਮ, ਹੈ ਨਾ, ਹਰੇਕ ਨੂੰ। ਕਿਉਂਕਿ ਵਿਹਲਾ ਮਾਂ ਬਾਪ ਦੇ ਸਿਰ ਪਰ ਵੀ ਬੰਦਾ ਕਿੰਨਾ ਕੁ ਟਾਈਮ ਰੋਟੀ ਖਾਈ ਜਾਊਗਾ। ਮਾਂ ਬਾਪ ਚੰਗੇ ਆ ਚਲੋ ਭਾਈ, ਹੈ ਨਾ, ਜਿਹੜੇ ਆਪਾਂ ਨੂੰ ਕਮਾ ਕੇ ਖਿਲਾ ਖਿਲਾਉਂਦੇ ਆ, ਪਰ ਤੁਹਾਨੂੰ ਸਾਡਾ ਵੀ ਥੋੜ੍ਹਾ ਜਿਹਾ ਫਰਜ਼ ਬਣਦਾ ਏ ਵੀ ਮਾਂ ਬਾਪ ਦੇ ਸਿਰ 'ਤੇ ਵੀ ਆਪਣਾ ਕਹਿ ਲਓ ਵੀ ਟੈਨਸ਼ਨ ਥੋੜ੍ਹੀ ਜਿਹੀ ਘੱਟ ਕਰੀਏ, ਹੈ ਨਾ, ਮਾਂ ਬਾਪ ਦੀ ਟੈਨਸ਼ਨ ਵੀ ਘਟਾਈਏ। ਕਿਉਂਕਿ ਜੇ ਔਲਾਦ ਗਾਹਾਂ ਨੂੰ ਕੰਮ ਚੱਕ ਲਵੇ ਮੋਢਿਆਂ ਪਰ, ਹੈ ਨਾ, ਕਹਿ ਲਓ ਵੀ ਜ਼ਿੰਮੇਵਾਰੀਆਂ ਚੱਕ ਲਵੇ, ਤਾਂ ਮਾਂ ਬਾਪ ਦੀ ਅੱਧੀ ਜ਼ਿੰਦ ਕਹਿ ਲਓ ਵੀ ਜ਼ਿੰਦਗੀ ਸੌਖੀ ਹੋ ਜਾਂਦੀ ਆ। ਉਹਨਾਂ ਦੇ ਜ਼ਿੰਦਗੀ ਦੇ ਦਸ ਪੰਦਰਾਂ ਸਾਲ ਵੱਧ ਜਾਂਦੇ ਆ, ਅੱਧੀ ਟੈਨਸ਼ਨ ਮੁੱਕ ਜਾਂਦੀ ਉਹਨਾਂ ਦੀ ਵੀ ਚਲੋ ਭਾਈ ਸਾਡਾ ਹੁਣ ਸਾਡੀ ਔਲਾਦ ਆ ਜਿਹੜੀ, ਉਹ ਆਪਣਾ ਕੰਮ ਕਾਰ ਸਾਂਭ ਲਿਆ ਉਹਨਾਂ ਨੇ, ਹੈ ਨਾ, ਵੀ ਚਲੋ ਵਧੀਆ ਕੰਮ ਕਾਰ ਕਰਦੇ ਆ, ਹੈ ਨਾ। ਇਹ ਚੀਜ਼ਾਂ ਹੁੰਦੀਆਂ ਇਹ ਕਈ, ਜੇ ਹੁਣ ਕਹੀਏ ਵੀ ਵਿਹਲੇ ਹੀ ਫਿਰੀ ਜਾਣਾ, ਟੈਨਸ਼ਨਾਂ ਹੀ ਦਈ ਜਾਣੀਆਂ, ਹੈ ਨਾ, ਉਹ ਵੀ ਕੰਮ ਖਰਾਬ ਆ ਜੀ। ਮਾਂ ਬਾਪ ਦੀ ਟੈਨਸ਼ਨ ਘਟਾਉਣੀ ਤਾਂ ਕਿਆ ਏ, ਕਈ ਵਧਾਈ ਜਾਂਦੇ ਆ, ਪਰ ਇੱਦਾਂ ਕਰਨਾ ਨਹੀਂ ਚਾਹੀਦਾ ਜੀ। ਚਲੋ ਸਮਾਂ ਸਮੇਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਬਦਲਣਾ ਚਾਹੀਦਾ, ਐਸ਼ ਵੀ ਕਰਨੀ ਚਾਹੀਦੀ ਹੈ। ਐਸ਼ ਜੀ ਚਲੋ ਕਰ ਲਈ ਹੁਣ ਤੱਕ, ਜਵਾਨੀ ਤੱਕ, ਹੈ ਨਾ, ਜਿਹੜੀ ਕਰ ਲਈ, ਪਰ ਗਾਹਾਂ ਹੁਣ ਬੰਦੇ ਨੂੰ ਥੋੜ੍ਹਾ ਜਿਹਾ ਸਿੰਸੀਅਰ ਹੋ ਕੇ ਚੱਲਣਾ ਚਾਹੀਦਾ, ਹੈ ਨਾ। ਅਤੇ ਬਾਕੀ ਭਾਈ ਉਹੀ ਗੱਲ ਫੇਰ ਆ ਗਈ ਵੀ ਜ਼ਿੰਦਗੀ ਮਿਲੀ ਇੱਕ ਵਾਰ, ਥੋੜ੍ਹਾ ਜਿਹਾ ਘੁੰਮਣਾ ਫਿਰਨਾ ਵੀ ਚਾਹੀਦਾ ਜੀ। ਚਲੋ ਕਮਾਉਣ ਦੇ ਟਾਈਮ ਕਮਾਓ ਵੀ, ਹੈ ਨਾ, ਖਾਣ ਦੇ ਟਾਈਮ ਖਾਓ ਪੀਓ ਵੀ, ਪਰ ਜੇ ਕਹੋ ਵੀ ਕਿਤੇ ਘੁੰਮਣ ਫਿਰਨ ਦੀ ਵਾਰੀ ਆਈ ਆ ਭਾਈ, ਉਹ ਵੀ ਜ਼ਰੂਰੀ ਆ, ਹੈ ਨਾ। ਅਤੇ ਜਿੱਦਾਂ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਹੀ ਆ, ਸਾਡੀ ਪਲੈਨਿੰਗ ਚੱਲਦੀ ਤੀ ਜੀ ਕਿਤੇ ਟੂਰ 'ਤੇ ਜਾਣ ਦੀ, ਅਤੇ ਟੂਰ ਹੁਣ ਆਪਣਾ ਭਾਈ ਅੱਜ ਹੋ ਗਿਆ ਜੀ ਸ਼ੁਰੂ। ਅੱਜ ਚੱਲੇ ਆ ਜੀ, ਘਰ 'ਤੇ ਲੱਗੇ ਚਾਲੇ ਪਾਉਣ ਟੂਰ 'ਤੇ, ਅਤੇ ਦੇਖਦੇ ਹਾਂ ਹੁਣ ਕਿੱਥੇ ਕਿੱਥੇ ਜਾ ਹੁੰਦਾ। ਇਹ ਸਲਾਹ ਤਾਂ ਕਾਫੀ ਬੜੀ ਬਣਾਈ ਵੀ ਆ, ਹੈ ਨਾ, ਅਤੇ ਬਾਕੀ ਮੌਕੇ ਦੇ ਹਿਸਾਬ ਨਾਲ, ਸੌਰੀ, ਸਮੇਂ ਦੇ ਹਿਸਾਬ ਨਾਲ ਦੇਖਦੇ ਹਾਂ ਵੀ ਕਿੱਥੇ ਕਿੱਥੇ ਜਾ ਹੁੰਦਾ। ਅਤੇ ਆਪਣੀ ਭਾਈ ਗੱਡੀ ਇੱਧਰ ਆ ਗਈ। ਪਹਿਲਾਂ ਸਲਾਹ ਬਣਦੀ ਤੀ ਵੀ ਗੱਡੀ ਕਰ ਲਈਏ ਕਿਰਾਏ ਪਰ, ਹੈ ਨਾ ਜੀ। ਫਿਰ ਕਿਰਾਏ ਵਾਲੀ ਗੱਡੀ ਜਿਹੜੀ ਉਹ ਤਾਂ ਜੀ ਪੈਸੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਆਵਾਗੌਣ ਥੋੜ੍ਹੇ ਜ਼ਿਆਦਾ ਮੰਗਦੇ ਆ। ਮੈਂ ਪਤਾ ਕੀਤਾ ਏ ਮਨਾਲੀ ਮਨੀਕਰਨ ਸਾਹਿਬ, ਮਨੀਕਰਨ ਸਾਹਿਬ ਤੋਂ ਮਨਾਲੀ ਦਾ ਟੂਰ ਆ ਜਿਹੜਾ, ਉਹ ਇੱਕ ਮੇਰੇ ਵੀਰ ਨੇ ਤਾਂ ਚੌਦਾਂ ਹਜ਼ਾਰ ਰੁਪਈਆ ਮੰਗਿਆ, ਅਤੇ ਇੱਕ ਆਪਣਾ ਲਿਹਾਜੀ ਆ ਮੁੰਡਾ ਜਿਹਦੇ ਗੱਲ ਅਸੀਂ ਪਾਲਮਪੁਰ ਨੂੰ ਗਏ ਤੇ ਉਹ ਭਾਈ ਕਹਿੰਦਾ ਵੀ ਮੈਂ ਬਾਰਾਂ ਹਜ਼ਾਰ ਲੈ ਲੂੰਗਾ ਬਿੰਦੇ। ਉਹ ਆਪਣਾ ਸਮਝ ਲਓ ਯਾਰ ਮਿੱਤਰ ਚੰਗਾ, ਦੂਆ ਵੀ ਵੈਸੇ ਤਾਂ ਯਾਰ ਮਿੱਤਰ ਚੰਗਾ, ਚਲੋ ਗੱਲ ਤਾਂ ਬਾਹਰ ਬੈਠ ਕੇ ਹੁੰਦੀ ਆ, ਉਹ ਤਾਂ ਹੋ ਜਾਣੀ ਤੀ। ਫਿਰ ਮੁੜ ਕੇ ਸਾਡੀ ਸਲਾਹ ਇਹ ਚੇਂਜ ਹੋ ਗਈ ਜਦੋਂ ਵਿੱਕੀ ਚਾਚਾ ਜੀ ਨੇ ਕਿਹਾ ਵੀ ਭਾਈ ਗੱਡੀ ਤੁਸੀਂ ਆਪਣੀ ਲੈ ਕੇ ਜਾਓ, ਕਿਉਂਕਿ ਆਪਣੀ ਚੀਜ਼ ਦਾ ਸਾਧਨ ਦਾ ਫਾਇਦਾ ਆਏਂ ਆ, ਇੱਕ ਤਾਂ ਜਿੱਥੇ ਮਰਜ਼ੀ ਰੋਕ ਲਓ ਹੈ ਨਾ, ਇੱਕ ਨੰਬਰ ਦੋ ਵੀ ਕਹਿ ਲਓ ਬਹੁਤ ਜ਼ਿਆਦਾ ਫਰਕ ਹੈ ਜੀ। ਕਿੱਥੇ ਹੁਣ ਦੋ ਹਜ਼ਾਰ ਦਾ ਤੇਲ ਲੱਗਣਾ, ਕਿੱਥੇ ਦਸ ਬਾਰਾਂ ਹਜ਼ਾਰ ਰੁਪਈਆ ਲੈ ਲੈਣਾ ਅਗਲੇ ਨੇ ਹੈ ਨਾ। ਇੰਨੇ ਦਸ ਬਾਰਾਂ ਹਜ਼ਾਰ 'ਚ ਤਾਂ ਅਸੀਂ ਸਾਰਾ ਘੁੰਮ ਕੇ ਆ ਜਾਣਾ ਘਰੇ, ਇੰਨੇ ਖਰਚੇ ਵਿੱਚ ਤਾਂ ਇੰਨਾ ਵੀ ਲੱਗਣਾ ਨਹੀਂ, ਕਿਉਂਕਿ ਤੇਲ ਦਾ ਹੀ ਖਰਚਾ ਉੱਥੇ ਤਾਂ ਕਾਹਦਾ ਖਰਚਾ ਇਹ, ਵੱਧ ਤੋਂ ਵੱਧ ਦੋ ਹਜ਼ਾਰ ਤਿੰਨ ਲੱਗ ਜੂ, ਪੰਜ ਕੁ ਹਜ਼ਾਰ ਰੁਪਏ ਮਾ ਆਉਣ ਜਾਣ ਹੋ ਜਾਣਾ। ਬਾਕੀ ਤੁਹਾਨੂੰ ਬਲੌਗ ਦੇ ਨਾਲ ਬਣੇ ਰਹੋ ਜੀ, ਤੁਹਾਨੂੰ ਸਾਰਾ ਖਰਚਾ ਵੀ ਦਿਖਾਵਾਂ ਵੀ ਕਿੱਥੇ ਕਿੰਨਾ ਕੁ ਖਰਚਾ ਆਇਆ ਸਾਡਾ, ਕਿੱਥੇ ਕਿੰਨਾ ਕੁ ਆਇਆ ਹੈ ਨਾ। ਅਤੇ ਗੱਡੀ ਆਪਣੀ ਬੱਕੀ ਆ ਗਈ ਹੁਣ, ਇਹ ਅਮਨ ਆ ਜਿਹੜਾ ਮੇਰਾ ਯਾਰ ਆ ਉਹਦੀ ਗੱਡੀ ਆ ਜੀ, ਉਹਨੇ ਲੈ ਜਾਣੀ ਮੇਰੇ ਵਾਲੀ, ਆਹ ਖੜ੍ਹੀ ਆ ਇੱਧਰ, ਅਤੇ ਅਸੀਂ ਲੈ ਜਾਣੀ ਉਹਦੇ ਵਾਲੀ।
ਕਿੱਧਰ ਹੈ ਬੈਗ?
ਬਾਕੀ ਹੁਣ ਉੱਧਰ ਭਾਈ ਸਮਾਨ ਪੈਕਿੰਗ ਹੋ ਗਈ ਐ ਸਾਰੀ ਹੈ ਨਾ, ਅਤੇ ਪੈਕਿੰਗ ਵਾਲੀ ਵੀਡੀਓ ਮੇਰੇ ਚੈਨਲ 'ਤੇ ਪੈ ਗਈ ਆ, ਉਹ ਤੁਸੀਂ ਹੁਣ ਦੇਖ
ਐ ਨੀ ਯਾਰ, ਉੱਪਰ ਬਹਿ ਕੇ ਕਰਦੀ
ਫਲੈਟ ਮਿਸ ਹੋ ਜਾਣੀ ਆਪਣੀ, ਛੇਤੀ ਚ।
ਹੀ ਲੈਣੀ ਆ। ਅਤੇ ਆ ਜਾਓ ਇੱਧਰ ਭਾਈ, ਇਹ ਕਹੀ ਜਾਂਦੀਆਂ ਫਲੈਟ ਮਿਸ ਹੋ ਜਾਣੀ ਆ ਹੈਂ। ਮੈਂ ਬੈਕ ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾਉਂਦੇ ਆ ਜੀ ਫਿਰ।
ਪਰੇ ਹੋ। ਚਲੋ ਭਾਈ, ਮੈਂ ਚੱਲੀ। ਇੱਧਰ ਫੜਾ, ਪਰੇ ਹੋ, ਚੱਲੀ ਭਾਈ।
ਲੈ ਭਾਈ ਹੈਂ ਕਿਆ ਬਾਤ।
ਲਿਆਓ ਥੋੜਾ ਜਿਹਾ ਚੱਕ ਕੱਢ ਕੇ ਦੇ ਦਿਓ ਵੱਡਾ ਸਾਰਾ।
ਹਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਏਅਰਪੋਰਟ ਨੂੰ ਚੱਲੇ ਆ ਜੀ ਅਸੀਂ, ਸਾਡਾ ਫਲ- ਜਿਹੜਾ ਜਹਾਜ਼ ਆ ਜੀ ਉਹ ਮਿਸ ਹੋ ਰਿਹਾ, ਕਿਆ ਕਰੀਏ, ਉੱਡ ਜਾਣਾ ਸਾਨੂੰ।
ਹਾਂ
ਇੱਧਰ ਦੀਦੀ ਬੈਗ ਨਹੀਂ ਦਿੰਦੀ। ਹਾਏ ਰੱਬਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਮੈਂ ਚੱਲੀ ਆ ਤੇ ਜੇ ਮੇਰੀ ਫਲਾਈਟ ਲੇਟ ਹੋ ਗਈ ਫੇਰ?
ਆ ਆ ਸੱਚੀ ਉੱਥੇ ਦੇ ਹਜ਼ੂਰ ਸਾਹਿਬ ਨੂੰ ਬੈਗ ਗਿਆ ਤਾਂ ਇਹ
ਇਹ ਜਹਾਜ਼ ਉੱਥੇ ਲੱਗਦੀਆਂ ਹਨਾ,
ਹਜ਼ੂਰ ਸਾਹਿਬ ਨੂੰ ਗਿਆ ਤਾਂ ਬੈਗ ਇਹ।
ਖੋਲ ਦੋ ਇਹਨੂੰ, ਪਾੜ ਦੋ। ਅਤੇ ਲਓ ਜੀ ਪੈਕਿੰਗ ਸਾਡੀ ਹੁਣ ਸਾਰੀ ਰੈਡੀ ਹੈ। ਜੈਸਮੀਨ ਨੇ ਤਾਂ ਬੈਗ ਆ ਦੂਆ ਵੀ ਪਾ ਲਿਆ, ਹੈਂਡ ਬੈਗ ਹੈ।
ਇਹ ਦੇਖੋ ਕਿਹਦਾ ਹੈ, ਇਹ ਪਾਪਾ ਦਾ ਹੈ।
ਹਾਂ
ਫਿਰ ਥੋੜਾ ਜਿਹਾ ਨਾਲ ਬੜਾ ਚਾਹੀਦਾ ਕੋਈ ਬੰਦਾ, ਤਾਂ ਕਰਕੇ ਰੱਖੇ ਵੇ ਪਾਪਾ ਕੋ।
ਹਾਂ,
ਆ ਵੀ ਪਾ ਮੋਟੇ।
ਹਾਂ, ਇਹਦੇ ਵਿੱਚ ਵੀ ਲੈਪਟਾਪ ਵਗੈਰਾ ਭਾਈ, ਇਹ ਵੀ ਜ਼ਰੂਰੀ ਆ।
ਇਹ ਵੀ ਜ਼ਰੂਰੀ ਆ।
ਇਹਦੇ ਚ ਆਪਣੇ ਦੋਹਾਂ ਚ ਰਿਜ਼ਕ ਆ,
ਮੇਰਾ ਤਾਂ ਮੋਢਾ ਥੱਕ ਗਿਆ ਜਦ ਦਾ ਮੈਂ ਪਾਇਆ ਇਹ।
ਇਹ ਦੋਹਾਂ ਚ ਆਪਣਾ ਰਿਜ਼ਕ ਆ।
ਹਾਂ ਬਿਲਕੁਲ ਬਿਲਕੁਲ।
ਤੇ ਆ ਸਿਲੰਡਰ ਵੀ ਮਾਰਾ ਤੋਂ ਲਿਆਂਦੀ।
ਅਤੇ ਅਸੀਂ ਸਿਲੰਡਰ ਹੀ ਭਾਈ ਆਹ ਵਾਲੀ, ਇਹ ਆਹ ਸਿਲੰਡਰ ਹੀ ਅਸੀਂ ਲੈ ਆਂਦੀ ਜੀ ਮਾਲਾਂ ਤੋਂ ਹੈਂ।
ਆ ਸਿੱਧੇ ਰੱਖ ਲਾ।
ਇੱਕ ਤਾਂ ਬੜਾ ਸਿਲੰਡਰ ਲਿਆਂਦਾ ਭਰਾ ਕੇ, ਇੱਕ ਆਹ ਵੀ ਲਿਆਂਦੀ ਹੈ ਜੀ ਭਰਾ ਕੇ, ਇਹ ਵੀ ਅਸੀਂ ਫੁੱਲ ਕਰਾ ਲਿਆਂਦੀ ਹੁਣ। ਇਹ ਸਾਨੂੰ ਬਹੁਤ ਜਗ੍ਹਾ ਇਹਦੀ ਲੋੜ ਪੈਣੀ ਆ, ਕਿਤੇ ਜਿੱਦਾਂ ਹੁਣ ਰਸਤੇ 'ਚ ਰੁਕਦੇ ਆ ਕਿਤੇ ਮੈਗੀ ਮੂਗੀ ਬਣਾ ਲਈ ਅਸੀਂ, ਕਿਉਂਕਿ ਸਮਾਨ ਆਪਣਾ ਸਾਰਾ ਨਾਲ ਲੈ ਕੇ ਚੱਲੇ ਆ ਜੀ, ਮੈਗੀ ਵਗੈਰਾ ਪਾਸਤਾ ਵਗੈਰਾ ਹੈ ਨਾ।
ਵੀਰੇ ਚਾਬੀ ਲਿਓ।
ਕਿਉਂਕਿ ਉੱਥੇ ਜਿਹੜਾ ਹੁਣ ਮੰਨ ਲਓ ਦਸ ਰੁਪਈਏ ਵਾਲੀ ਚੀਜ਼ ਉੱਥੇ ਦੋ ਸੌ ਦੀ ਮਿਲਣੀ, ਜਿੰਨੀ ਬੱਚਤ ਕਰ ਹੁੰਦੀ ਪ ਹਾਂ ਜਿੰਨੀ ਬੱਚਤ ਕਰ ਹੁੰਦੀ ਉਨੀ ਕਰੋ, ਠੀਕ ਨੀ।
ਪਹਾੜਾਂ ਵਾਲੀ ਮੈਗੀ ਕਰੋ।
ਅਤੇ ਬਾਕੀ ਕਿਤੇ ਐਨ ਵਧੀਆ ਜਿਹਾ ਵਿਊ ਦੇਖ ਕੇ ਉੱਥੇ ਬਣਾਵਾਂਗੇ ਮੈਗੀ ਪਾਸਤਾ ਹੈ ਨਾ।
ਆ ਵੀ ਕਹਿੰਦਾ ਕਹਿੰਦਾ ਟੇਚੀ ਮੈਨੂੰ ਲੱਗਿਆ ਬਾਹਰ ਨੂੰ ਚੱਲਿਆ, ਤੇਰੇ ਮੂੰਹ 'ਚ ਕੀ ਛੱਤਰ।
ਅਤੇ ਉਹ ਬਾਹਰ ਨੂੰ ਚੱਲੇ ਹੋਰ ਕਿਆ।
ਬਸ ਮਹਾਰਾਜ ਨੇ ਛੇਤੀ ਸੁਣ ਲੈਣੀ ਹੁਣ, ਆਪਣੇ ਵੀਰੇ ਨੇ ਕੱਢਤਾ ਮੂੰਹੋਂ।
ਸਤਿ ਸ਼੍ਰੀ ਅਕਾਲ ਜੀ।
ਉਹ ਮੈਂ ਕਿਹਾ ਕੱਢਿਆ ਇਹ ਟੂਰ ਕਿਧਰੇ ਦਾ।
ਅੱਛਾ ਟੈਚੀ ਟੈਚੀ
ਹਾਂ, ਜਾ ਜਾਣਾ ਤਾਂ ਬਾਈ ਅਸੀਂ ਇਹ ਬੰਦੇ ਨੂੰ ਵੀ ਕਿਹਾ ਤਾਂ ਭਾਈ ਵੀ ਚੱਲ ਹੈਂ, ਇਹ ਬੰਦਾ ਹੁਣ ਯਾਰ ਮਾਰ ਕਰ ਗਿਆ ਅੱਜ।
ਇਹ ਪਤਾ ਕੀ ਗੱਲ ਆ, ਇਹ ਇਹਨਾਂ ਦੀ ਸੁਣੇ ਤਾਂ ਇਹ ਸਹੀ ਲੱਗਦੇ ਆ, ਜੇ ਆਪਣੀ ਸੁਣੀ ਆਪਾਂ ਸਹੀ ਲੱਗਦੇ ਆ।
ਹਾਂ
ਆਪਾਂ
ਹਾਂ,
ਹੁਣ ਐਵੇਂ ਛੱਡ ਪਰੇ, ਵਿੱਚ ਵਾਲੀ ਗੱਲ ਆਪਾਂ ਕਰਨੀ ਹੈ ਨਹੀਂ, ਛੱਡ ਪਰੇ ਜਿਹੜਾ ਹੁਣ ਮਸਲਾ।
ਅੱਧਾ ਪਲਾਨ ਬਣਾਉਂਦੇ ਆ ਬਸ, ਦੋਨੇ ਗਲਤ ਆ, ਗੱਲ ਖਤਮ ਬਸ।
ਨਹੀਂ ਨਾਲੇ ਗੱਲ ਪਤਾ ਕਿਆ ਹੈ, ਕਿਆ ਨਾਲੇ ਤੈਨੂੰ ਕਿਆ ਪਤਾ, ਕਿਆ ਪਤਾ ਸਾਡੀ ਆਪਸੀ ਸਲਾਹ ਐ ਹੋਵੇ ਵੀ ਅਮਨ ਵੀ ਹੈ, ਹਾਂ ਵੀ ਭਾਈ ਆਪਾਂ ਠਹਿਰ ਕੇ ਟੂਰ ਬਣਾਉਂਗੇ।
ਕਿਆ ਪਤਾ ਅਸੀਂ ਕੋਈ ਕੀਤੀ ਹੋਵੇ ਗੱਲ ਸਾਡੀ ਸਾਰੀ ਹੋਵੇ।
ਚੱਲ ਤੁਸੀਂ ਮੇਰੀ ਗੱਲ ਸੁਣਿਓ, ਤੁਸੀਂ ਠਹਿਰ ਕੇ ਜਾਇਓ, ਪੰਜ ਵਲੌਗ ਬਣਾ ਲਿਆਇਓ ਮੇਰੇ ਚੈਨਲ ਪਰ ਪਾਉਣ ਨੂੰ, ਬਸ ਕੁਝ ਨਹੀਂ ਚਾਹੀਦਾ ਮੈਨੂੰ।
ਬਸ
ਉਹ ਸਾਡੀ ਤਾਂ ਸਲਾਹ ਬਣਦੀ ਹੁਣ ਹੇਮਕੁੰਟ ਸਾਹਿਬ ਦੀ।
ਇਹ ਚੱਲ ਜਾਇਓ, ਰਸਤਾ ਰੁਸਤਾ ਦੇਖਿਆ ਫਿਰ ਮੈਂ ਤੇ ਮੰਮੀ ਵੀਰੇ।
ਹਾਂ ਅਸੀਂ ਜਾਣਾ,
ਕਿਤੇ ਬੰਦੇ ਨੂੰ ਰਸਤਾ ਦੇਣ ਦੇਖ ਕੇ ਭੇਜਦੇ ਆ ਪਿੰਡ ਵਾਲੇ ਨੂੰ, ਕਹਿੰਦਾ ਤੂੰ ਰਸਤਾ ਦੇਖ ਪਹਿਲਾਂ ਜਾ ਕੇ।
ਨਾ ਨਾ ਅਸੀਂ ਜਾਣਾ ਅਸੀਂ।
ਰਸਤਾ ਕੋਈ ਨਹੀਂ ਹੈਗਾ। ਮੇਰੇ ਮਾਮਾ ਜੀ ਦਾ ਮੁੰਡਾ ਗਿਆ ਵਾ, ਅੱਜ ਉੱਥੇ ਪਹੁੰਚ ਗਏ ਵੀ ਸਿਰੇ, ਮੋਟਰਸਾਈਕਲਾਂ ਤੇ
ਹਾਂ
ਚਲੋ ਬਸ,
ਗਏ ਵੇ, ਬਸ ਲੱਗ ਗਏ ਉਹਦਾ ਸਿਰੇ।
ਲਾਗੇ ਸਿਰੇ ਉਹ ਠੀਕ ਹੈ, ਰੋਹਿਤ ਰਾਈ ਹੈ ਨਾ।
ਹਾਂ ਗਏ ਜੀ।
ਚਲੋ ਦੇਖ ਲਓ ਵਧੀਆ, ਮਹਾਰਾਜ ਦੇ ਮੱਥਾ ਟੇਕਿਆ ਉਹ ਕਰਮਾ ਆ ਰਖਾਇਓ ਵੀਰੇ ਸਮਾਨ।
ਤੇ ਹਾਂ ਤੇ ਅਸੀਂ ਭਾਈ ਅਸੀਂ ਭਾਈ ਫਿਰ ਕਰੂੰਗੇ ਲੈ ਚਾਬੀ ਇੱਕ ਮਿੰਟ, ਅਸੀਂ ਕੱਢੂਗੇ ਫਿਰ ਲਹਿਦਾ ਟੂਰ ਹੈ ਨਾ, ਯਾਰ ਦੋਸਤ ਤੇ ਸਾਰੇ।
ਲਿਆ ਵੀ ਕਿੱਥੇ ਚਾਬੀ?
ਇੱਕ ਮਿੰਟ ਯਾਰ ਚਾਬੀ ਬਾਹਰ ਭਰਾਵਾ ਤੇਰੇ ਮੂੰਹ 'ਚ ਘਿਓ ਘਿਓ ਸ਼ੱਕਰ
ਮੈਂ ਤਾਂ ਕਿਹਾ, ਮੈਂ ਕਿਹਾ ਬਾਹਰੇ ਚੱਲੇ ਕਿਤੇ, ਮੈਂ ਤਾਂ ਮੈਂ ਕਿਹਾ ਦਿੱਲੀ ਚੜਾਈ ਏ।
ਆ ਜਾਊਂਗਾ, ਟੈਨਸ਼ਨ ਨਾ ਲੈ, ਖੜ ਜਾਵਣਾ ਜਾਂ ਜਾਊਂਗਾ।
ਤੇਰੇ ਮੂੰਹ 'ਚ
ਦਿੱਲੀ ਵੀ ਤੈਨੂੰ ਜਾਣਾ ਪੈਣਾ,
ਬਣਦੀ ਆ ਸਲਾਹ ਜੀ ਸਾਡੀ, ਮਾਲਕ ਰੱਖੇ ਸੁੱਖ।
ਤੈਨੂੰ ਦਿੱਲੀ ਵੀ ਜਾਣਾ ਹੀ ਪੈਣਾ ਛੱਡਣ। ਫਿਰ ਇਹ ਨਾ ਕਹੀਂ ਮੈਨੂੰ ਉਦਣ ਕੰਮ ਹੈ, ਉਦਣ ਕੰਮ ਤੇ ਅੱਗਣਾ ਪੈਣਾ।
ਹਾਂ ਦੇਖ ਲਾ ਫਿਰ, ਆਹ ਖੋਲਤੀਆਂ, ਮੈਂ ਵੀ ਖੋਲਤੀਆਂ ਯਾਰ ਕੱਲ, ਉਹ ਐਵੇਂ ਅੜਿੱਕਾ ਹੀ ਆ ਬਿੱਲ।
ਵਧੀਆ ਆਪਣਾ ਟੈਕਸੀ ਦਾ
ਇਹ ਆ ਤਾਂ ਫਿਰ ਅੰਦਰ ਹੀ ਰੱਖ ਲਓ ਥੋੜਾ ਸਮਾਨ ਹਨਾ ਇੱਥੇ ਕਾਹਨੂੰ।
ਉਹ ਇੰਨਾ ਕਿੱਥੇ ਸਮਾਨ ਇੱਥੇ ਹੀ ਰੱਖ ਦੇ ਤੂੰ।
ਅੰਨਾ ਤਾਂ ਹੈ ਹੀ ਨਹੀਂ, ਇੱਥੇ ਰੱਖ
ਆਹ ਥੈਲਾ ਕਾਹਦੇ ਵਾਸਤੇ ਰੱਖਿਆ ਵਾ?
ਵੈਸੇ।
ਉਹ ਫਿਰ ਇਹ ਤੈਨੂੰ ਪਤਾ ਥੈਲਾ ਜ਼ਰੂਰੀ ਹੁੰਦਾ।
ਕਈ ਵਾਰ ਕੋਲ ਲਿਆਉਣਾ ਪੈ ਜਾਂਦਾ, ਲਿਬੜਦੀ ਆ ਫਿਰ ਗੱਡੀ ਹਨਾ। ਜਾਂ ਮੈਂ ਰੱਖਾਂ ਨਹੀਂ ਐ ਤਾਂ ਮੁੰਡਾ।
ਹਰੀਆਂ ਮਿਰਚਾਂ ਪਾ ਲਈਆਂ ਵਿੱਚ।
ਹਾਂਜੀ, ਆਹ ਆਹ ਦੋਹੇ ਚੀਜ਼ਾਂ ਤਾਂ ਮੁਰੇ
ਲਿਆਓ ਭਾਈ ਲਿਆਓ ਸਾਰਾ ਸਮਾਨ, ਇਹਨੂੰ ਤਾਂ ਮੁਰੇ ਹੀ ਰੱਖ ਲੈ ਜੈਸਮੀਨ।
ਆਹ ਵੀ ਆਹ
ਬਸ
ਨਾ ਆ ਵੀ ਆ, ਹਾਂ ਡਿੱਗੀ 'ਚ ਡਿੱਗੀ 'ਚ ਰੱਖ ਲੈਂਦੇ ਆ।
ਦੋਹੇ ਚੀਜ਼ਾਂ ਪਿੱਛੇ ਰਖਾ ਲੈਣੀਆਂ ਖਾਣ ਪੀਣ ਵਾਲੀਆਂ।
ਭਾਈ ਸਾਡਾ ਮੈਗੀ ਪਾਸਤਾ ਬਾਕਸ ਸਾਰਾ ਖਾਣੇ ਵਾਲਾ ਹੀ ਆ।
ਉਹ ਸਿਲੰਡਰ ਵੀ ਤੁਹਾਡਾ ਰਹਿ ਗਿਆ।
ਉਹ ਸਿਲੰਡਰ ਹੀ ਲੈ ਮੈਂ ਲਿਆਂਦਾ ਮੈਂ ਲਿਆਂਦਾ।
ਹਾਂ, ਸਿਲੰਡਰ ਵੀ ਚੱਕ ਲੈ ਵੀਰੇ ਮੜੀ ਜੀ।
ਲਓ ਜੀ ਸਿਲੰਡਰ ਦਾ ਮੇਨ ਚੀਜ਼ ਤਾਂ ਸਾਡੀ ਰਹਿ ਗਈ ਤੀ ਹੈਂ ਦੱਸ, ਇਹਦੇ ਬਗੈਰ ਤਾਂ ਕੁਛ ਵੀ ਨਹੀਂ, ਇਹਦੇ ਬਗੈਰ ਕਿੱਥੇ ਤਿਆਰ ਕਰੂੰਗੇ ਦੱਸ।
ਆਜੋ ਪਿੱਛੇ।
ਉਹ ਜਿਹੜਾ ਮੈਨ ਵਰਸਸ ਵਾਈਲਡ ਵਾਲਾ ਆਂਦਾ ਉਹਦੇ ਮੰਗਣਾ ਉੱਥੇ ਲੱਕੜੀਆਂ ਬਾਲੂਗੇ ਹੈਂ।
ਵੈਸੇ ਅਸਲੀ ਮਜ਼ਾ ਤਾਂ ਤੇ ਇਹੀ ਜੇ ਤੁਸੀਂ ਉੱਥੇ ਲੱਕੜਾਂ ਬਾਲਦੇ,
ਲੱਕੜੀਆਂ ਫੇ ਆਏ ਨਾ, ਉਹ ਗੱਡੀ ਥੋੜੀ ਨਵੀਂ ਆ, ਮੈਂ ਕਿਹਾ ਵਿੱਚ ਲੱਕੜੀਆਂ ਦੀ ਭਰੀ ਜਾਣੀ ਨਹੀਂ
ਓਏ ਜਾਂ ਇਹਨੂੰ ਕੱਪੜਾ ਲਪੇਟ ਲਓ, ਹੈਂ,
ਉੱਥੇ ਕਿਤੇ ਰੁੱਖ ਮਿਲੂਗਾ ਲੱਕੜੀਆਂ ਦਾ।
ਹੈਂ।
ਇਹਨੂੰ ਕੱਪੜਾ ਲਪੇਟ ਲਓ, ਮੈਂ ਤਾਂ ਕਹਿੰਦਾ।
ਸਿਲੰਡਰ ਹੀ ਕਾਹਦੇ ਵਾਸਤੇ?
ਹਾਂ ਇਹ ਵੱਜਣਾ ਇੱਥੇ ਹੋਰ ਨਾ ਭੰਨ ਭੁੰਨ ਦੇਵੇ।
ਨਹੀਂ ਨਹੀਂ ਆਰਾਮ ਗੱਲ ਜਾਣਾ ਆਪਾਂ।
ਹਾਂ ਉਹ ਗੱਲ ਉਦਾਂ ਮੈਂ ਕਹਿੰਦਾ ਕੋਈ ਅੱਗ ਉੱਗ ਵੀ ਨਾ ਸੋ ਰੱਖ ਖੁੱਲ ਜਾਵੇ ਤਾਂ ਕਹਿੰਦਾ ਮੈਂ।
ਉਹ ਲਪੇਟ ਨਾਲ ਲਪੇਟ ਵੀ ਲੈਂਦੇ। ਨਹੀਂ ਨਹੀਂ ਆਏ ਤਾਂ ਟਾਇਟ ਕ ਮੰਮੀ ਉਹ ਇਹਦੇ ਮੈਂ ਪਾਈ ਆ ਯਾਰ, ਇੱਕ ਚ ਕੱਪੜਾ ਪਿਆ ਗੱਡੀ 'ਚ, ਖੜ ਜਾ।
ਕੱਪੜਾ ਕੋਈ ਪੁਰਾਣਾ ਜਿਹਾ ਹੁੰਦਾ ਨਾ।
ਆ ਹੈਗੀ ਛੋ ਉਹ ਚੁੰਨੀ ਜੀ।
ਉਹ ਗੈਸ ਵਾਲੀ ਚੀਜ਼ ਆ, ਪੈਟਰੋਲ ਹੈ ਕੋਲ।
ਹੈਂ ਨਹੀਂ, ਐਂ ਤਾਂ ਭਲਾ ਕੁਛ ਨਹੀਂ ਹੁੰਦਾ ਅਮਨ, ਕੋਈ ਚੱਕਰ ਨਹੀਂ ਹੈਗਾ, ਐਨੀ ਨਾ ਤੂੰ ਟੈਨਸ਼ਨ ਲੈ।
ਫਿਰ ਵੀ ਹੁੰਦਾ। ਹੂੰ ਟੈਨਸ਼ਨ ਥੋੜਾ ਉਦਾਂ ਮੈਂ ਗੱਲ ਕਰਦਾ।
ਲਓ ਜੀ, ਲੰਡਰੀ ਸਾਡੀ ਹੋ ਗਈ ਪੈਕ।
ਲੈ ਵੀ ਕੋ ਹੋਰ ਦੇਖ ਲਓ ਪਾਣੀ ਪੂਣੀ।
ਹੋਰ ਸਮਾਨ ਕੋਈ ਹੋਰ? ਉਹ
ਇੱਕ ਨਾ ਜਿਹੜਾ ਉਹ ਭਾਂਡੇ ਵਾਲੇ ਦੇ ਵਿੱਚ ਆਪਾਂ ਟੌਫੀ ਟੂਫੀਆਂ ਰੱਖੀਆਂ, ਉਹ ਮੂਰੇ ਰੱਖਾ ਲਓ।
ਭਾਂਡੇ ਵਾਲਾ ਕਿਹੜਾ ਆਹ ਲਫਾ ਇਹਦੇ 'ਚ ਅਮਨ, ਇਹਦੇ 'ਚ ਯਾਰ ਦੂਆ ਸਮਾਨ ਜਿਹਾ, ਟੌਫੀਆਂ ਟੂਫੀਆਂ ਜਿਹੀਆਂ,
ਚਲੋ ਬਸ।
ਕੋਲਗੇਟ ਵਿੱਚੇ ਰੱਖ ਰਹੇ। ਤੇ ਲਓ ਜੀ,
ਖੁੱਲੇ ਆ,
ਦੇਖੀ ਆਇਓ, ਦੇਖੀ ਜਾਂਦਾ ਇਹ ਦੋ ਤਿੰਨ ਵਾਰ।
ਓਕੇ।
ਕਹਿੰਦਾ ਮੈਨੂੰ ਕਹੀ ਜਾਂਦੇ ਮਸਾਲੇ ਪਏ ਤੇਰੇ, ਮਸਾਲੇ ਪਏ।
ਮੈਂ ਖੁੱਲੇ ਆ। ਮਸਾਲੇ ਆ ਕਰਨੇ।
ਮਸਾਲੇ ਭਰਾਵਾ ਮੈਗੀ ਪਾਸਤੇ ਖਾਣੇ ਆ ਹੁਣ, ਹੋਈਆਂ ਥੋੜੀ। ਉੱਥੇ ਪਤਾ
ਉਹ
ਸਾਰਾ ਕੁਝ ਘਰ ਪਿਆ ਹੈ, ਜ਼ਰੂਰੀ ਆਪਾਂ ਨੇ ਮੁੱਲ ਦਾ ਲੈਣਾ?
ਉੱਥੇ ਦੋ ਸੌ ਦੀ ਪਲੇਟ ਮਿਲਦੀ।
ਫਰੂਟ ਫਰਾਟ ਖਾਈਦਾ ਹੁੰਦਾ, ਜੂਸ ਜਾਸ ਪਈਦਾ ਹੁੰਦਾ, ਏਦਾਂ ਨਹੀਂ।
ਹਾਏ ਹਾਏ, ਮੰਮੀ ਆ ਵੀ ਖੁੱਲੀਆਂ ਕਰੀਆਂ ਪਈਆਂ,
ਫਰੂਟ ਵੀ ਲੈ ਜੂਗੇ ਕਿਲੋ ਜਾਂਦੇ ਜਾਂਦੇ, ਕਿਲੋ ਫਰੂਟ ਲੈ ਜੂਗੇ ਜਾਂਦੇ ਜਾਂਦੇ।
ਹੂੰ
ਆ ਵੀ ਖੁੱਲੀਆਂ ਕਰੀਆਂ ਪਈਆਂ ਤੁਸੀਂ।
ਉਹ ਤਾਂ ਹੋ ਜਾਣੀਆਂ ਇਹ ਹੁਣ ਪੱਗ ਕਰਕੇ ਫਿਰ ਉਹ ਹੋ ਜਾਂਦੀਆਂ। ਲਓ ਭਾਈ ਗੱਡੀ।
ਨਹੀਂ ਥੋੜਾ ਜਿਹਾ ਨਾ ਮਿੱਟੀ ਦਾ ਲੇਪ ਜਿਹਾ ਲਾ ਲਾ ਉਰੇ, ਜੇ ਐਨਕਾਂ ਲਾਉਣੀਆਂ ਤੇ ਨਹੀਂ ਆਉਣੀਆਂ।
ਨਵੀਆਂ ਦਵਾ ਦਿੰਦੀਆਂ ਰਵਿੰਦਰ ਨੂੰ ਮੈਨੂੰ।
ਤੇ ਲਓ ਜੀ ਬੂਟ
ਆਹ ਪਤਾ ਕੈਮਰੇ ਦਾ ਕਵਰ।
ਬੂਟ ਬਾਹਰੇ ਰੱਖ ਲਏ ਹੈਂ। ਲਓ ਜੀ ਸਮਾਨ ਆ ਬੋ ਬੋਤਲ 'ਚ ਪਾਣੀ ਆ।
ਹਾਂਜੀ, ਤੁਹਾਡੇ ਤਾਂ ਨਹੀਂ, ਤੁਹਾਡੇ ਤਾਂ ਨਹੀਂ ਕੁਝ ਪੈਣਾ ਨਾ? ਹਾਂਜੀ, ਭਰੀ ਹੋਈ।
ਅੱਛਾ ਠੰਡਾ, ਠੀਕ ਆ।
ਹਾਂ, ਚਿਲਡ।
ਹਾਂਜੀ
ਨੂੰ ਫਾਸਟ ਟੈਗ ਵੀ ਨਹੀਂ ਗੱਡੀ ਲੱਗਿਆ ਵਾ।
ਆਪਣੇ ਵਾਲੀ ਨੂੰ
ਹੂੰ
ਫਿਰ ਉਹ ਲੈ ਜਾਓ, ਕਾਰਡ ਯੂਜ਼ ਹੋਊਗਾ।
ਫਾਸਟ ਕਿਹੜਾ ਉਹ
ਆਪਣਾ ਕਾਰਡ ਉਹ ਲੈ ਜੀ ਵਾਲਾ।
ਹਾਂ, ਵਿੱਚ ਪਿਆ ਵੀਰੇ ਦੇ ਦਿਓ।
ਵਾਲਾ ਦੇਖਤਾ ਵਿੱਚ ਹੋਣਾ ਉਹ, ਪਰ ਉੱਥੇ ਨਹੀਂ ਨਾ ਯੂਜ਼ ਹੋਣਾ ਪੰਜਾਬ ਵਿੱਚ, ਉਹ ਉਹ ਹੋਣਾ ਹਿਮਾਚਲ 'ਚ ਥੋੜ੍ਹੀ ਚੱਲਣਾ ਉਹ ਕਿਸਾਨੀ ਕਾਰਡ। ਕਿਸਾਨੀ ਕਾਰਡ ਇਹ ਤਾਂ ਹਿਮਾਚਲ 'ਚ ਨਹੀਂ ਯੂਜ਼ ਹੋਣਾ ਇਹ।
ਯੂਜ਼ ਹੋ ਜੂ ਕਿਤੇ ਨਾ ਕਿਤੇ। ਲਿਆਓ।
ਹਿਮਾਚਲ ਚੱਲ ਰੱਖਣਾ ਰੱਖ ਲਾ ਉੱਦਾਂ ਵਿੱਚ, ਪਰ ਹਿਮਾਚਲ 'ਚ ਨਹੀਂ ਹੋਣਾ। ਹਾਂ ਤਾਂ ਨਹੀਂ ਨਹੀਂ ਹੋਰ ਕੁਛ ਨਹੀਂ ਹੈਗਾ, ਵਿੱਚੇ ਰਹਿਣ ਦੇ।
ਉਹ ਹੋਰ ਤਾਂ ਨਹੀਂ ਇੱਥੋਂ ਕੱਢਣਾ ਕੋ ਤੇਰਾ ਸਮਾਨ ਆ?
ਤੇ ਲਓ ਮਾਤਾ ਜੀ ਭਾਈ ਸਾਡੇ ਛਾਵਾਂ 'ਚ ਨੇ ਮਾਤਾ ਜੀ ਸਾਡੇ ਉਧਰ ਮਿੱਠਾ ਲਈ ਖੜੇ ਆ।
ਸ਼ਾਮਾਂ ਚ ਨੂੰ ਆ ਜਾਓ।
ਹੈਂ ਕਿਆ ਕਿਆ ਹੈ ਮੰਮੀ, ਕਿਆ ਇਹ ਚੀਨੀ ਆ?
ਹੋਰ ਚੀਨੀ ਮਿੱਠਾ ਮਿੱਠਾ ਦਹੀਂ।
ਅੱਛਾ ਦਹੀਂ ਵਿੱਚ ਚੀਨੀ ਪਾਈ ਵੀ ਆ।
ਹਾਂ, ਮਿੱਠਾ ਦਹੀਂ ਹੈ ਭਾਈ।
ਠੀਕ ਆ
ਸੁੱਖ ਸੋਹਰ ਵਾਲਾ ਭਾਈ ਸਫਰ ਤੁਹਾਡਾ। ਲੈ ਫੜ।
ਠੀਕ ਆ ਠੀਕ ਆ।
ਮਾਸੀਆਂ ਨੇ ਦੇਤੀ
ਹੈਂ ਲੈ ਮੰਮੀ ਪੰਜ ਸੌ ਤਾਂ ਦੇ ਦਿੰਦੀ, ਦੋ ਸੌ ਕਿਆ
ਕਿਉਂ ਆ ਥੋੜੇ ਆ?
ਆ, ਮੈਨੂੰ ਤਾਂ ਨਹੀਂ ਬਹੁਤ ਆ।
ਹੋਰ ਕੀ
ਠੀਕ ਆ ਠੀਕ ਆ। ਤੇ
ਤੁਸੀਂ ਮੈਨੂੰ ਦੇ ਕੇ ਜਾਓ
ਲੈ ਭਾਈ,
ਲੈ ਤੂੰ ਮੇਰੇ ਲੈ ਲੈ।
ਨਾ ਭਾਈ, ਉੱਤੇ ਲੈਣੇ।
ਲੈ ਲੈ,
ਦੇਖ ਤਾਂ ਜੰਮੀ ਆ।
ਹੂੰ ਬਾਈ ਬੜਾ ਬੜਾ ਸਵਾਦ ਆ।
ਜਮੀ ਨੂਰ ਸੁੱਤੀ ਪਈ ਆ।
ਉਹ ਮੰਮੀ ਨੇ ਵੀ ਨੂਰ ਨੂਰ ਵਾਲੀ ਉਹ
ਵੈਰੀ ਗੁੱਡ ਮੰਮੀ,
ਨੂਰ ਵਾਲੀ ਉਹ ਗੱਲ ਮੰਮੀ ਨੇ ਸਾਨੂੰ ਕਰਤੀ ਜੰਮੀ ਆ।
ਸਵਾਦ ਆ।
ਹੋਰ ਕਿਆ, ਠੀਕ ਹੈ ਫਿਰ, ਚੰਗਾ ਪੁੱਤ।
ਚਲੋ ਠੀਕ ਆ, ਨਾਲੇ ਨਾਲ ਰਹੋ ਤੁਸੀਂ।
ਠੀਕ ਹੈ, ਤਾਂ ਤੁਹਾਡੇ ਨਾਲੇ ਆ, ਤੁਹਾਡਾ ਆਸ਼ੀਰਵਾਦ ਨਾਲੇ ਆ ਭਾਈ।
ਉਹਦੇ ਗੱਡੀ 'ਚ ਨਾਲ ਹੀ ਆ।
ਚੱਲ ਪੁੱਤ
ਹੁਣ ਇਹ ਕਹਿ ਦੋ ਵੀ ਇਹ
ਚੰਗਾ ਮਾਤਾ,
ਠੀਕ ਆ। ਹਾਂ ਹਾਂ ਨਾ ਤੇਰੇ ਆ, ਉਹ ਇਹਦੇ
ਮੇਰੇ ਆ, ਰਵਿੰਦਰ ਦੇ ਨਹੀਂ ਹੈਗੇ, ਇਹ ਮੇਰੇ ਆ।
ਠੀਕ ਆ ਠੀਕ ਆ ਠੀਕ ਆ।
ਉਹਦੇ ਆ ਜਿਹੜੇ ਇਹਨੂੰ ਦਿੱਤੇ ਆ।
ਐਨੇ ਪੈਸੇ 'ਚ ਮੁੜ ਕੇ ਆਣੇ ਚਾਹੀਦੇ ਘਰ ਨੂੰ।
ਹਾਂ।
ਹਾਂ।
ਚਾਰ ਸੌ ਚ ਹੈ।
ਚਾਰ ਸੌ ਚ ਘਰ ਮੁੜ ਕੇ ਆਣਾ ਚਾਹੀਦੇ।
ਹਾਂ ਨਾ ਠੀਕ ਆ ਬਾਈ ਗੱਲ।
ਠੀਕ ਹੈ।
ਇਹਨੂੰ ਵੀ ਲੈ ਚੱਲਦੇ ਆ, ਇਹਨੂੰ ਵੇਲੇ
ਓ ਲੱਡੂ ਚੱਲ ਯਾਰ, ਤੂੰ ਵੀ ਸਾਡੇ ਨਾਲ ਚੱਲ।
ਇਹਨੇ ਫਿਰ ਰੋਏ ਕਰਨਾ, ਮੈਂ ਵੀ ਜਾਣਾ।
ਉਹ ਤਾਂ ਤਿਆਰ ਆ।
ਉਹਦਾ ਤਿਆਰ ਆ।
ਇਹ ਦੂਸਰੀ ਸੁੱਤੀ ਪਈ ਆ ਹਲੇ, ਉਹਨੂੰ ਪਤਾ ਨਹੀਂ।
ਹਾਂ, ਉਹਨੇ ਤਾਂ ਹੁਣ ਨੂੰ ਕੱਦੀ, ਉਹਨੇ ਦਾ ਕੱਦੀ
ਉਹਦਾ ਕੱਦੀ ਤਿਆਰ ਹੋ ਜਾਣਾ ਤਾਂ ਮੈਂ ਵੀ
ਚਲੋ
ਰਾ,
ਮੈਂ ਵੀ
ਉਹਨਾਂ ਕਹਿਣਾ ਚਲੋ ਚੱਲੀਏ।
ਚਲੋ,
ਉਹਨੇ ਦਾ ਕੱਦੀ ਨੇ ਰਾੜ ਚੱਕ ਦੇਣੇ ਤੇ ਵੀ ਚਲੋ ਮੈਨੂੰ ਲੈ ਕੇ।
ਉਹਨੇ ਕਿਤੇ ਜਾਣ ਦੇਣਾ ਤਾਂ ਤਲੋ ਤਲੋ ਆਈ ਕਰੀ ਜਾਂਦੀ ਫਿਰ ਉਹ ਤਲੋ
ਹੂੰ ਹੋਰ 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 ਹਾਂ
ਉਹ ਤਾਂ ਮੁੰਡਾ ਹੋ ਜਾਂਦੀ।
ਉਹਨੂੰ ਆਏ ਹੁੰਦਾ ਵੀਰੇ ਵੀ ਅਸੀਂ ਮਾਲਾ ਨੂੰ ਚੱਲੇ ਆ, ਬਸ ਉਹਨੇ ਜਦੇ ਕਹਿਣਾ ਤਲੋ।
ਹਾਂ ਹਾਂ ਸਹੀ ਗੱਲ ਆ।
ਚਲੋ
ਚਲੋ ਹੁਣ ਟਾਈਮ ਵੀ ਬਹੁਤ ਹੋ ਗਿਆ।
ਤੇ ਹਾਂ ਵੀ ਬੈਗ ਤਾਰ ਕੇ ਰੱਖ ਦੇ ਪਿੱਛੇ, ਇਹ ਕਾਹਨੂੰ ਚੱਕਿਆ ਬੰਦਾ।
ਕੋਈ ਨਹੀਂ, ਇੱਥੇ ਰੱਖ ਲੈਣਾ।
ਤੇ ਲਓ ਜੀ ਹੁਣ ਤਿਆਰੀ ਹੋ ਗਈ ਸਾਡੀ ਸਾਰੀ, ਚੱਲੀਏ ਜੀ ਫਿਰ ਨਿਕਲੀਏ ਹੁਣ ਹਨਾ।
ਚਲੋ ਠੀਕ ਹੈ, ਟਾਈਮ ਨਾਲ ਮੁੜ ਆਇਓ, ਹੌਲੀ ਚ ਆਇਓ।
ਚੰਗਾ ਮਾਤਾ ਫਿਰ ਟਾਈਮ ਨਾਲ। ਹੁਣ ਮੈਂ ਕਿਹੜਾ ਕਿਤੇ ਖੂਹ ਵਾਲੇ ਖੇਤਾਂ ਪਰ ਨੂੰ ਚੱਲਿਆ।
ਸ਼ਾਮ ਨੂੰ ਮੁੜੇ ਆਇਓ,
ਖੂਹ ਵਾਲੇ ਖੇਤਾਂ ਨੂੰ।
ਸ਼ਾਮ ਨੂੰ ਮੁੜੇ ਆਇਓ।
ਸ਼ਾਮ ਨੂੰ ਮੁੜੇ
ਨਾ ਸ਼ਾਮ ਨੂੰ ਦੋ ਦਿਨ ਨੂੰ, ਚਾਰ ਦਿਨ ਨੂੰ ਐ ਦੱਸੋ ਕਿੰਨੇ ਦਿਨ ਨੂੰ ਆਣਾ?
ਆ, ਪਰਸੋਂ ਸ਼ਾਮ ਨੂੰ ਪਹੁੰਚ ਜਾਣਾ।
ਪਰਸੋਂ ਨੂੰ ਸ਼ਾਮ ਨੂੰ ਸਫ਼ਰ ਹੋਣਾ, ਪਰਸੋਂ ਸ਼ਾਮ ਨੂੰ।
ਚੱਲ ਠੀਕ ਹੈ, ਠੀਕ ਠੀਕ।
ਹਾਂ, ਇੱਕ ਇੱਕ ਰਾਤ ਅਸੀਂ ਅੱਜ ਰਹਿਣਾ ਮਨੀਕਰਨ ਸਾਹਿਬ ਤੇ
ਹਾਂ
ਕੱਲ ਨੂੰ ਮਨਾਲੀ ਕੱਟਣੀ ਰਾਤ, ਪਰਸੋਂ ਨੂੰ ਮਾੜਾ ਜਿਹਾ ਮਨਾਲੀ ਚ ਘੁੰਮ ਕੇ ਸ਼ਾਮ ਨੂੰ ਘਰ ਨੂੰ ਤੁਰੇ ਆਉਣਾ।
ਕੱਲ੍ਹ ਨੂੰ ਮਨਾਲੀ ਬਸ।
ਚੱਲ ਠੀਕ ਹੈ, ਠੀਕ ਹੈ, ਠੀਕ।
ਹੋਰ ਪਰਸੋਂ ਚੌਥੇ ਨੂੰ ਆ ਜਾਣਾ।
ਚਲੋ ਭਾਈ,
ਪਿੱਛਾ ਵੀ ਦੇਖਣਾ ਚਾਹੀਦਾ।
ਹੋਰ ਹੋਰ ਹੋਰ
ਤਾਂ ਹੀ
ਪਿੱਛੇ ਵੀ ਨਾਲੇ ਆਇਆ ਹੁੰਦਾ ਫਿਰ ਉਹ।
ਉਹ ਕੱਲਾ ਵਿਚਾਰਾ, ਉਹ
ਹਾਂ
ਕੁਝ ਦਿਨ ਲਾਇਆ ਭਾਈ ਚੱਲ।
ਕੰਮ ਸਾਂਭਣਾ ਔਖਾ।
ਠੀਕ ਆ ਠੀਕ ਆ ਠੀਕ ਆ।
ਪਹੁੰਚ ਗਏ ਜੀ ਪਹਾੜਾਂ ਦੇ ਵਿੱਚ, ਠੀਕ। ਤੇ ਕਾਫੀ ਅਸੀਂ ਦੋ ਕੁ ਘੰਟੇ ਦਾ ਸਫ਼ਰ ਤੈਅ ਕਰ ਲਿਆ ਅਕੋਰਡਿੰਗ ਟੂ ਮੈਪ। ਸੋ ਪਹੁੰਚੇ ਜੀ Green Valley Hotel and Restaurant. View ਬਹੁਤ ਸੋਹਣੀ ਹੈ ਤੇ ਨੈਚੁਰੈਲਿਟੀ ਦੇ ਵਿੱਚ ਬਣਿਆ ਹੋਇਆ ਨੇਚਰ ਕਿੰਨਾ ਸੋਹਣਾ ਲੱਗਦਾ ਇੱਥੇ ਤੇ ਹਰਿਆ ਭਰਿਆ
ਵਿਊ ਚੈੱਕ ਕਰ ਸਕਦੇ ਆ ਤੁਸੀਂ।
ਘੈਂਟ। ਮੈਂ ਤੁਹਾਨੂੰ ਕਿਆ ਕਹਿੰਦੀ ਵੀ ਇੰਨੇ ਹੌਲੀ ਕਾਹਤੇ ਚੱਲਦੇ ਟਰੱਕ?
ਉਹ ਟਰੱਕ ਇੰਨੇ ਹੌਲੀ ਤਾਂ ਚੱਲਦੇ, ਲੋਡ ਹੋਏ ਵੇ ਆ, ਚੜਾਈ ਚੜਾਈ ਹੈਗੀ ਬਹੁਤ ਜ਼ਿਆਦਾ।
ਉਹ ਦੇਖਿਓ, ਉਹ ਤਾਂ ਭੱਜੀ ਹੋ ਜਾਂਦਾ
ਉਹ ਫਿਰ ਕਾਰ ਆ ਇਹੋ ਜੈਸਮੀਨ, ਟਰੱਕ ਮਾ ਵੇਟ ਤਾਂ ਦੇਖ ਕਿੰਨਾ।
ਟਰੱਕ 'ਚ ਹੋਰ ਕੁਛ ਵੀ ਰੱਖਿਆ ਵਾ, ਮੈਂ ਸਮਝ ਗਈ ਤੁਹਾਡੀ ਗੱਲ।
ਹਾਂ, ਟਰੱਕ 'ਚ ਵੇਟ ਲੋਡ ਹੋਇਆ ਵਾ ਟਰੱਕ, ਉਹਦੇ ਕਰਕੇ।
ਦੇਖਿਆ ਫਿਰ
ਲਓ ਜੀ ਵਿਊ ਚੈੱਕ ਕਰੋ ਤੁਸੀਂ, ਪਹਾੜ ਬਹੁਤ ਬੜਾ ਆ ਵੀ। ਵਾਹ ਜੀ ਵਾਹ, ਕਿਆ ਬਾਤਾਂ।
ਵਧੀਆ। ਨਾਲੇ ਨਾ ਸਰਦਾਰ ਜੀ, ਇੱਥੇ ਆਪਣੇ ਕੰਨ ਕੁੰਨ ਵੀ ਨਹੀਂ ਬੰਦ ਹੁੰਦੇ, ਵਧੀਆ ਹੈ ਵੀ ਮਤਲਬ ਸੂਟ ਕਰ ਰਿਹਾ ਹੈ, ਐਦਾਂ ਕਹਿਣਾ ਚਾਹੁੰਦੀ ਮੈਂ ਤੁਹਾਨੂੰ।
ਹਾਂ ਹੂੰ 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 ਤੇ ਹੁਣ ਪੀਏ ਜੀ ਚਾਹ ਕੈੜੀ ਜੀ ਬਣਾ ਕੇ ਹੈਨਾ।
ਆਜੋ ਫਿਰ ਦੇਖੀਏ ਅੰਦਰ।
ਆ ਆ ਦੇਖ ਅੰਬੀਆਂ ਜੈਸਮੀਨ,
ਕਹਿੰਦੇ ਤਾਂ ਏਦਾਂ ਏ ਕੈੜੀ ਜੀ ਬਣਾ ਕੇ ਵੀ ਤੁਸੀਂ ਬਣਾਉਣੀ ਹੁੰਦੀ ਆ।
ਅੰਬੀਆਂ। ਉਹ ਹੁਣ ਬਾਈ ਗੱਲ ਪਤਾ ਕਿਆ ਏ, ਡਰਾਈਵਰ ਬੰਦਾ ਥੱਕ ਜਾਂਦਾ।
ਨਹੀਂ, ਮੈਂ ਤਾਂ ਹੀ ਕਹਿੰਦੀ ਨਹੀਂ, ਪੀਣੀ ਤਾਂ ਹੈਗੀ ਆ।
ਹੁਣ ਡੇਢ ਦੋ ਘੰਟੇ ਦੇ ਡਰਾਈਵ ਲੱਗੇ ਵੇ ਕਰਨ।
ਮੈਂ ਵੀ ਤਾਂ ਬਹੁਤ ਥੱਕ ਗਈ ਤੁਹਾਨੂੰ ਤਾਂ।
ਆਹ ਉਹ ਅੰਬੀਆਂ ਦੇਖ ਤੂੰ ਕਿੱਦਾਂ ਲੱਗੀਆਂ ਵੇ, ਲੈ ਫਲਿਆ ਪਿਆ ਅੰਬ।
ਹਾਂ ਹਨਾ।
ਦੇਖ ਲੈ ਜੇ ਜਿਹੜੇ ਆਹ ਪਹਾੜਾਂ ਪਰ ਰਹਿੰਦੇ ਆ ਜੈਸਮੀਨ, ਹਨਾ, ਕਿਆ
ਮੈਨੂੰ ਤਾਂ ਹੀ ਲੱਗੀ ਜਾਂਦਾ ਹੁਣ ਮੀਂਹ ਪੈ ਜਾਣਾ, ਹੁਣ ਮੀਂਹ
ਮੀਂਹ ਲੱਗਦਾ। ਬੱਦਲ ਆ ਦੇਖ ਇੱਧਰ ਆ, ਉੱਪਰ ਬੱਦਲ ਬਣ ਰਿਹਾ ਜੀ, ਆ ਦੇਖੋ।
ਤਾਂ ਹੋਇਆ ਆ ਦੋ ਮਿੰਟ ਨੂੰ।
ਲੱਗਦਾ ਏ ਵੀ ਕਿਤੇ ਨਾ ਕਿਤੇ ਪਰਲੀ ਸਾਈਡ ਸ਼ਾਇਦ ਪੈਂਦਾ ਹੀ ਹੋਵੇ। ਤੇ ਹੁਣ ਪੀਏ ਜੀ ਚਾਹ ਅੰਦਰ ਹੋਟਲ
ਚਲੋ ਅੰਦਰ ਤੇ ਵੀ ਬਹੁਤ ਸੋਹਣਾ ਦੇਖਦੇ ਆ।
ਹੋਟਲ ਦਿਖਾਣੇ ਤੁਹਾਨੂੰ ਅੰਦਰ ਤੇ। ਲਓ ਜੀ, ਆ ਹੋ ਗਈ ਹੋਟਲ ਦੇ ਅੰਦਰ ਐਂਟਰੀ।
ਭਾਜੀ, ਇਹ ਕਿੱਥੇ ਆ ਹੋਟਲ, ਕਿਸ ਜਗ੍ਹਾ ਤੇ?
ਇਹ ਨਾਮ ਕੁਛ ਸੁੰਦਰ
ਸੁੰਦਰ ਨਗਰ ਚ।
ਸੁੰਦਰ ਨਗਰ 'ਚ
ਓਕੇ, ਠੀਕ ਹੈ। ਇੱਥੋਂ ਤੋਂ ਕਿੰਨੇ ਕੁ ਦੂਰ ਆ ਮਨੀਕਰਨ ਸਾਹਿਬ ਜਾਣਾ ਸੀ?
ਮਨੀਕਰਨ ਇਧਰ से मैक्सिमम एक सौ तीस,
ਇੱਕ ਸੌ ਤੀਹ, ਦੋ ਘੰਟੇ,
ਇੱਕ ਸੌ ਤੀਹ ਕਿਲੋਮੀਟਰ ਜੀ,
दो ढाई तीन घंटे।
ਦੋ ਮਿੰਟ।
ਦੋ ਢਾਈ ਘੰਟੇ ਲੱਗ ਜਾਊ।
ਤੇ ਅਸੀਂ ਮੰਡੀ ਵੀ ਜਾਣਾ ਹੈ, ਵਿੱਚ ਹੀ ਰਸਤੇ ਤੇ ਆਊਗਾ।
इसी लाइन पे, फोर लाइन पे जाना पड़ेगा।
ਠੀਕ ਹੈ, ਬਹੁਤ ਸੋਹਣਾ ਰੈਸਟੋਰੈਂਟ ਖੋਲਿਆ ਹੋਇਆ ਤੁਸੀਂ।
<laughs>
ਲਿਆਓ ਮੈਨਿਊ ਦਿਖਾਓ।
ਲਓ ਜੀ,
ਮੈਂ ਇੱਥੇ ਬੈਠ
ਹੋਟਲ ਵਧੀਆ ਬਣਾਇਆ ਹੋਇਆ ਬਾਈਆਂ ਨੇ, ਨੀਚੇ ਵੀ ਆ ਤੇ ਉੱਪਰ ਵੀ ਆ। ਚਾਰ ਪੰਜ ਮੰਜ਼ਿਲ ਹੀ ਹੋਣਾ ਜੈਸਮੀਨ, ਹਨਾ?
ਹਾਂ, ਇਹ ਹੋ ਸਕਦਾ। ਕਿੰਨਾ ਸੋਹਣਾ ਹੈ।
ਇੱਧਰੋਂ ਵਿਊ ਦੇਖੋ ਕਿਆ ਵਧੀਆ ਦਿਖਦਾ। ਆਹ ਦੇਖੋ ਜੀ ਵਿਊ ਆ ਨੀਚੇ ਆ।
ਪਾਣੀ ਤਾਂ ਰਹਿਣ ਦਿਓ, ਪਾਣੀ ਕੁਛ ਨਹੀਂ।
ਇਹ ਪਤਾ ਨਹੀਂ ਕਿਆ ਲੱਗਿਆ ਹੋਇਆ ਏ ਦਰਖਤ ਤੇ, ਛੋਟੀਆਂ ਛੋਟੀਆਂ ਬਰੀਕ ਪਤਾ ਨਹੀਂ ਲੀਚੀਆਂ ਲੱਗਦੀਆਂ ਸ਼ਾਇਦ।
ਮੈਂ ਕਿਹਾ ਵੀ ਤੁਸੀਂ ਇਕੱਲੀ ਚਾਹ ਪੀਣੀ, ਕੁਛ ਖਾਣਾ ਵੀ ਆ? ਠੀਕ ਹੈ, ਰੇਂਜ ਜ਼ਿਆਦਾ ਨਹੀਂ ਹੈ,
ਖਾ ਵੀ ਖਾ ਵੀ ਲੈਂਦੇ ਕੁਛ, ਖਾ ਵੀ ਲੈਂਦੇ ਆ।
ਜ਼ਿਆਦਾ ਰੇਂਜ ਹਾਈ ਨਹੀਂ ਹੈਗੀ, ਵਧੀਆ ਹੈ।
ਹੂੰ
ਹੂੰ ਚਾਹ ਦਾ ਕੱਪ ਤੀਹ ਰੁਪਏ ਦਾ, ਜੇ ਦੁੱਧ ਦਾ ਪੀਣਾ ਤਾਂ ਚਾਲੀ ਰੁਪਏ ਦਾ, ਠੀਕ ਹੈ।
ਚੱਲ ਹੁਣ। ਹੂੰ ਦੁੱਧ ਜਿਹੜਾ ਉਹ
ਜੇ ਇਕੱਲਾ ਦੁੱਧ ਪੀਣਾ ਆਪਾਂ ਨੇ ਚੀਨੀ ਪਾ ਕੇ।
ਨਹੀਂ ਨਹੀਂ, ਚਾਹ ਚਾਹ ਆ।
ਮੈਂ ਵੈਸੇ ਤੁਹਾਨੂੰ ਦੱਸਦੀ ਆ ਵੀ ਰੇਂਜ ਠੀਕ ਹੈ।
<laughs> ਹਾਂ ਹਾਂ, ਨਹੀਂ ਠੀਕ ਹੈ ਬਿਲਕੁਲ, ਹੋਟਲ ਦੇ ਹਿਸਾਬ ਨਾਲ ਤਾਂ ਰੇਂਜ ਬਿਲਕੁਲ ਸਹੀ ਹੈ ਨਾ।
ਹਾਂ, ਇਹ
ਵੈਸੇ ਲੱਗਦਾ ਜ਼ਿਆਦਾ ਤਾਂ ਵੀ।
ਮੈਂ ਉਹੀ ਕਹਿੰਦੀ ਆ ਵੀ ਵੈਸੇ ਹਾਈ ਫਾਈ ਲੱਗਦਾ, ਉਸ ਹਿਸਾਬ ਨਾਲ ਆਪਾਂ ਨੂੰ ਰੇਂਜ।
ਹੂੰ ਹਾਂ,
ਚਲੋ ਦੇਖੋ ਫਿਰ ਕੀ ਮੰਗਾਉਣਾ।
ਚਲੋ ਫਿਰ ਦੇਖਦੇ ਹਾਂ ਜੀ ਹੁਣ ਕੀ ਖਾਣਾ ਪੀਣਾ।
ਆ ਗਈ ਜੀ ਚਾਹ, ਦੇਖਿਓ ਚਾਹ।
ਚਾਹ ਇਹ ਸੁੱਕੇ ਦੁੱਧ ਵਾਲੀ ਆ, ਤਾਂ ਤਾਂ ਹੀ ਕਾਲੀ ਜੀ ਆ। ਚੱਲ ਕੋਈ ਨਾ ਹੁਣ।
ਸਪਰਿੰਗ ਰੋਲ ਮੰਗਾਏ ਸੀ,
ਹੂੰ
ਵੈਜ ਕਟਲੇਟ ਮੰਗਾਇਆ ਸੀਗਾ। ਇਹ ਖਾ ਕੇ ਦੇਖਦੇ ਆ, ਨਵੀਂ ਚੀਜ਼ ਆ।
ਨਵੀਂ ਚੀਜ਼ ਭਾਈ ਖਾ ਕੇ ਟਰਾਈ ਕਰਨੀ ਚਾਹੀਦੀ ਆ।
ਆ ਫਰੈਂਚ ਫਰਾਈਜ਼ ਰੱਖ ਤੇ ਉੱਪਰ ਦੋ ਤਿੰਨ ਆਲੂ ਆਲੂ ਪਾ ਕੇ।
ਹੂੰ
ਚਲੋ ਜੀ, ਫਿਰ ਹੁਣ ਅਸੀਂ ਕਰਦੇ ਹਾਂ ਜੀ ਟਰਾਈ, ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਦਾ ਸਵਾਦ ਹੈ।
ਨਹੀਂ ਚ
ਲੈ ਲਈ ਹਮਨੇ ਜੂਸ।
ਦੀ ਬੋਤਲ।
ਜੂਸ ਦੀ ਬੋਤਲ ਤਾਂ ਜ਼ਰੂਰੀ ਤੀ ਭਾਈ, ਚਾਹ ਜੈਸਮੀਨ ਨੇ ਪੀਤੀ ਨਹੀਂ।
ਤੇ ਮੈਂ ਵੀ ਤਾਂ ਆਪਣਾ ਕੋਟਾ ਪੂਰਾ ਕਰ।
ਹਾਂ ਨਹੀਂ ਵਾਕਿਓ ਬਾਈ ਨਜ਼ਾਰਾ ਆ ਗਿਆ ਹਨਾ, ਬਹੁਤ।
ਕਿੰਨਾ ਸਵਾਦ ਸੀ ਯਾਰ ਅੰਦਰ, ਬਹੁਤ ਸਵਾਦ। ਨਾ ਜ਼ਿਆਦਾ ਆਇਲੀ ਸੀਗਾ ਜਿਵੇਂ ਕਹਿ ਦਈਏ।
ਹਾਂ ਬਹੁਤ ਟੇਸਟੀ ਸਮਾਨ ਬਣਾਇਆ ਹੋਇਆ ਤਾਂ ਇਹਨਾਂ ਨੇ।
ਚਾਹ ਬਾਰੇ ਮੈਂ ਕੁਛ ਕਹਿ ਨਹੀਂ ਸਕਦੀ, ਆਪਾਂ ਪੀਤੀ ਨਹੀਂ ਹੈ।
ਚਾਹ ਹੈ ਤਾਂ ਸੁੱਕੇ ਦੁੱਧ ਦੀ ਤੀ, ਹੁਣ ਅਸੀਂ ਦੁੱਧ ਵਿੱਚ ਰਹਿਣੇ ਵਾਲੇ ਬੰਦੇ ਸੁੱਕੇ ਦੁੱਧ ਦੀ ਚਾਹ ਪੀਣੀ ਪਈ, ਪਰ ਆਇਆ ਉਹ ਸਵਾਦ ਤੀ, ਚੱਲ ਵਧੀਆ ਤੀ। ਤੇ ਲਓ ਜੀ ਹੁਣ ਖਾ ਲਿਆ ਪੀ ਲਿਆ।
ਦੇ ਦੋ
ਇੱਕ ਮਿੰਟ, ਚਾਬੀ ਤਾਂ ਮੇਰੇ ਕੋਲ ਆ,
ਖੋਲੋ ਪਹਿਲਾਂ।
ਇੱਕ ਮਿੰਟ ਤਾਂ ਖੜ। ਲੈ
ਮੈਂ ਪਾਣੀ ਪੀਣਾ ਆਪਣੇ ਘਰ ਤੇ ਲਿਆਂਦਾ ਵਾ।
ਅੱਛਾ, ਤਾਂ ਹੀ ਬੋਤਲ ਭਰੀ ਪਾਣੀ ਦੀ ਘਰਾਂ ਦੇ ਹੈ।
ਯਾਰ ਮੈਨੂੰ ਬੋਤਲ ਵਾਲਾ ਪਾਣੀ ਘੱਟ ਪਸੰਦ ਹੈ।
ਮੈਂ ਤਾਂ ਹੀ ਦੇਖਾਂ, ਮੈਂ ਕਿਹਾ ਵੀ ਪਾਣੀ ਦੀ ਬੋਤਲ ਵੀ ਆਏ ਤਾਂ ਜਮਾਂ ਹੀ ਖਰਚਾ ਬਚਾਉਣ ਲੱਗ ਗਈ ਜੈਸਮੀਨ ਮੇਰਾ। ਆਏ ਨਹੀਂ ਪਤਾ, ਆਏ ਨਹੀਂ ਪਤਾ,
ਤੁਸੀਂ ਆਪਣੀ ਪਾਣੀ ਦੀ ਬੋਤਲ ਲੈਣ ਕੇ ਪੀਣੀ ਹੈ, ਇਹਦੇ ਚੋਂ ਨਹੀਂ ਪੀਣੀ।
ਆਏ ਨਹੀਂ ਪਤਾ ਵੀ ਇਹ ਆਪਣਾ ਉਹ ਕਰ ਗਈ ਕੋਟਾ ਪੂਰਾ ਵੀ ਭਾਈ ਇਹ ਫਿਲਟਰ ਵਾਲਾ ਪਾਣੀ ਪੀਂਦੀ ਨਹੀਂ ਹੈ। ਨਹੀਂ ਚੱਲ ਵਧੀਆ ਗੱਲ ਆ।
ਪਰ ਇੱਕ ਗੱਲ, ਹੱਥ ਲਾ ਕੇ ਦੇਖੋ,
ਹਾਂ ਬਾਕੀ ਉਹ ਠੰਡਾ ਪਿਆ ਹੈ ਨਾ। ਨਹੀਂ ਇਹ ਚੱਲ ਵਧੀਆ ਏ, ਗੱਲ ਆਏ ਆ ਹੁਣ ਆਪਾਂ ਨੂੰ ਨਹੀਂ ਕਿਤੇ ਰਸਤਿਆਂ ਮਾ ਦੇਖਣਾ ਪੈਣਾ ਦਾ ਪਾਣੀ ਹਨਾ। ਚੱਲ ਮੇਰੇ ਵਰਗੇ ਦਾ ਤਾਂ ਆਏ ਆ ਕਿਤੇ ਮਰਜ਼ੀ ਦੇ ਬੋਤਲ ਲੈ ਲਾ ਪਾਣੀ ਦੀ, ਪਰ ਤੇਰਾ ਸਿੰਪਲ ਪਾਣੀ ਔਖਾ ਹੋ ਜਾਣਾ ਦਾ ਨਾ। ਵਧੀਆ ਰਹਿ ਗਈ ਘਰ ਤੇ ਲਿਆਂਦਾ।
ਉਦਾਂ ਹੀ ਪਿਆ ਹੈ। ਸੱਤ ਘੰਟੇ ਦੀ ਗਰੰਟੀ ਆ ਮੇਰੇ ਖਿਆਲ ਚ ਬੋਤਲ ਦੀ, ਵੀ ਇੰਨਾ ਠੰਡਾ ਰਹੂਗਾ ਜਿੰਨਾ ਜਿਹੇ ਜਿਹੀ ਤੁਸੀਂ ਚਾਹ ਪਾਉਂਗੇ ਉਬਲਦੀ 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 ਰਹੂਗੀ।
ਅੱਛਾ ਅੱਛਾ, ਚੱਲ ਵਧੀਆ ਚੀਜ਼ ਆ।
ਚਲੋ ਜੀ ਫਿਰ ਠੀਕ ਹੈ, ਦੋ ਸਾਨੂੰ ਇਜਾਜ਼ਤ। ਇਸ ਤੋਂ ਅੱਗੇ ਅਸੀਂ ਕਿੱਥੇ ਜਾਂਦੇ ਆ, ਸਰਦਾਰ ਜੀ ਦੇ ਚੈਨਲ ਤੇ ਦੇਖਿਓ। ਮਿਲਦੇ ਆ ਕਿਸੇ ਅਗਲੇ ਬਲੌਗ 'ਚ। Thank you so much, bye bye.
Sardar ji ਵਾਲਾ ਚੈਨਲ ਹੈਗਾ ਏ
Ravinder Jasmine vlogs.
Ravinder Jasmine vlogs.
ਹਾਂਜੀ, ਅਸੀਂ ਡਿਸਕ੍ਰਿਪਸ਼ਨ 'ਚ ਪਾਉਂਦੇ ਆ ਚੈਨਲ, ਦੇਖਿਆ ਕਰੋ, ਠੀਕ ਆ।
ਹਾਂ ਬਿਲਕੁਲ।
ਚਲੋ ਜੀ ਫਿਰ ਠੀਕ ਆ, ਓਕੇ ਫਿਰ ਬਾਏ ਬਾਏ।